ਦੋਸਤੋ, ਜ਼ਿੰਦਗੀ ਦੇ ਵਿੱਚ ਚਾਹ ਬੜੀ ਪੀਤੀ ਹੈ। ਬਚਪਨ ਤੋਂ ਲੈ ਕੇ ਅੱਜ ਤੱਕ ਚਾਹ ਪੀ ਰਹੇ ਹਾਂ। ਕਿੰਨੇ ਕੁ ਕੱਪ ਪੀ ਲਏ, ਕਿੱਥੇ ਕਿੱਥੇ ਪੀ ਲਏ, ਕੋਈ ਯਾਦ ਨਹੀਂ, ਪਰ ਚਾਹ ਦਾ ਇੱਕ ਕੱਪ ਜਿਹੜਾ ਮੈਨੂੰ ਹਮੇਸ਼ਾ ਯਾਦ ਰਹਿੰਦਾ ਅਤੇ ਕਦੇ ਭੁੱਲਦਾ ਨਹੀਂ ਹੈ। ਉਹ ਚਾਹ ਦਾ ਕੱਪ ਕਿਉਂ ਨਹੀਂ ਮੈਨੂੰ ਭੁੱਲਦਾ, ਇਹ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ। MA BEd ਸੀ ਮੈਂ, ਅਧਿਆਪਕ ਲੱਗਿਆ ਹੋਇਆ ਸੀ, ਨੌਕਰੀ ਤੋਂ ਰਿਟਾਇਰ ਵੀ ਹੋ ਚੁੱਕਿਆ। ਪਰ ਜਦੋਂ ਮੈਂ ਵਿਦਿਆਰਥੀ ਸੀ, ਪੜ੍ਹਦਾ ਸੀ, ਤਾਂ ਮੈਂ MA ਕਰ ਰਿਹਾ ਸੀ ਜਦੋਂ, MA Punjabi, ਤਾਂ ਪੇਪਰ ਦੇਣ ਦਾ ਜਿਹੜਾ ਮੇਰਾ ਸੈਂਟਰ ਸੀਗਾ ਉਹ ਬਠਿੰਡਾ ਸੀਗਾ, ਰੀਜਨਲ ਸੈਂਟਰ ਬਠਿੰਡਾ, ਜਿਹੜਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਸੈਂਟਰ ਹੈ। ਉੱਥੇ 2 ਤੋਂ 5 ਮੇਰਾ ਪੇਪਰ ਹੋਣਾ ਸੀ। ਮੈਂ ਪੇਪਰ ਦੇਣ ਵਾਸਤੇ ਜਦੋਂ ਗਿਆ ਤਾਂ ਮੇਰੇ ਉੱਤੇ ਡਿਊਟੀ ਕਰ ਰਹੇ ਸੀ ਡਾਕਟਰ ਸਤਨਾਮ ਸਿੰਘ ਜੱਸਲ ਸਾਹਿਬ। ਇਹ ਉੱਥੇ ਅਧਿਆਪਕ ਸੀਗੇ ਉਦੋਂ, ਪ੍ਰੋਫੈਸਰ ਸੀਗੇ। ਮੇਰੇ ਉੱਤੇ ਡਿਊਟੀ ਕਰ ਰਹੇ ਸੀ ਅਤੇ ਮੈਨੂੰ ਦੁਪਹਿਰ ਵੇਲੇ ਸੌਣ ਦੀ ਆਦਤ ਸੀ, ਗਰਮੀ ਦਾ ਮੌਸਮ ਸੀ। ਤਾਂ ਜਦੋਂ ਮੈਂ ਪੇਪਰ ਦੇ ਵਿੱਚ ਬੈਠਾ, ਆਨਸਰ ਸ਼ੀਟ ਮਿਲ ਗਈ, ਕੁਐਸਚਨ ਪੇਪਰ ਮਿਲ ਗਿਆ, ਤਾਂ ਮੈਨੂੰ ਨੀਂਦ ਦਾ ਝੂਟਾ ਵੱਜਿਆ ਅਤੇ ਨੀਂਦ ਨੇ ਜਾਣੀ ਇਸ ਤਰ੍ਹਾਂ ਮੈਨੂੰ ਡੇਗਿਆ। ਤਾਂ ਉਸੇ ਵੇਲੇ ਮੇਰੇ 'ਤੇ ਡਿਊਟੀ ਕਰ ਰਹੇ ਡਾਕਟਰ ਜੱਸਲ ਸਾਹਿਬ ਨੇ ਆ ਕੇ ਮੈਨੂੰ ਥਾਪੀ ਦੇ ਕੇ ਪੁੱਛਿਆ, "ਕੀ ਗੱਲ, ਤੈਨੂੰ ਸੁਸਤੀ ਚੜ੍ਹੀ ਹੋਈ ਹੈ, ਨੀਂਦ ਆਉਂਦੀ ਹੈ?" ਮੈਂ ਕਿਹਾ, "ਜੀ ਹਾਂ।" ਬੋਲੇ ਕੁਛ ਨਹੀਂ, ਚਲੇ ਗਏ। ਜਾ ਕੇ ਮੇਰੇ ਵਾਸਤੇ ਪਾਣੀ ਦਾ ਗਲਾਸ ਲੈ ਕੇ ਆਏ, ਮੈਨੂੰ ਕਹਿੰਦੇ, "ਪਾਣੀ ਪੀ।" ਮੈਂ ਪਾਣੀ ਪੀਤਾ। ਫੇਰ ਚਲੇ ਗਏ, ਫੇਰ ਇੱਕ ਹੋਰ ਗਲਾਸ ਲੈ ਕੇ ਆਏ, ਕਹਿੰਦੇ, "ਹੁਣ ਮੂੰਹ ਧੋ।" ਮੈਂ ਪਾਣੀ ਦੇ ਛਿੱਟੇ ਮਾਰੇ ਅੱਖਾਂ ਦੇ ਉੱਤੇ, ਸੁਸਤੀ ਕੁਝ ਲਹਿ ਗਈ। ਅਤੇ ਉਹ 10-12 ਮਿੰਟਾਂ ਬਾਅਦ ਫੇਰ ਆਏ, ਫਿਰ ਚਾਹ ਦਾ ਕੱਪ ਲੈ ਕੇ ਆਏ ਗਰਮ ਗਰਮ। ਮੈਨੂੰ ਕਹਿੰਦੇ, "ਚਾਹ ਪੀ।" ਮੈਂ ਚਾਹ ਪੀਤੀ, ਪਾਣੀ ਪੀਤਾ, ਸੁਸਤੀ ਦੂਰ ਹੋ ਗਈ, ਪੇਪਰ ਹੋ ਗਿਆ, ਸਾਰਾ ਕੁਛ ਠੀਕ ਹੋ ਗਿਆ, ਪਾਸ ਹੋ ਗਿਆ ਮੈਂ। ਤਾਂ ਪੇਪਰ ਖਤਮ ਹੋਣ ਤੋਂ ਬਾਅਦ ਮੈਂ ਉਹਨਾਂ ਦਾ ਧੰਨਵਾਦ ਵੀ ਕੀਤਾ ਅਤੇ ਨਾਲ ਉਹਨਾਂ ਨੂੰ ਪੁੱਛਿਆ ਕਿ ਚਾਹ ਕਿਹੜੀ ਦੁਕਾਨ ਤੋਂ ਆਈ ਹੈ, ਦੱਸੋ, ਮੈਂ ਪੈਸੇ ਦੇ ਦਿਆਂ। ਚਾਹ ਦਾ ਕੱਪ ਉਸ ਵੇਲੇ 25 ਪੈਸੇ ਦਾ ਆਉਂਦਾ ਸੀ, ਯਾਨੀ ਚੁਆਨੀ ਦਾ। ਮੈਂ ਉਹਨਾਂ ਨੂੰ ਕੋਸ਼ਿਸ਼ ਕੀਤੀ ਕਿ ਮੈਂ ਪੈਸੇ ਦੇਣਾ ਚਾਹੁੰਦਾ। ਉਹਨਾਂ ਨੇ ਮੇਰੇ ਮੋਢੇ ਨੂੰ ਥਾਪੜ ਕੇ ਕਿਹਾ, "ਕੋਈ ਗੱਲ ਨਹੀਂ, ਤੂੰ ਜਾ, ਮੈਂ ਚਾਹ ਦੇ ਪੈਸੇ ਦੇ ਤੇ ਆ।" ਮੈਨੂੰ ਚਾਹ ਦੇ ਪੈਸੇ ਵੀ ਨਹੀਂ ਦੇਣ ਦਿੱਤੇ। ਅਤੇ ਜ਼ਿੰਦਗੀ 'ਚ ਮੈਂ ਕਿੰਨੇ ਕੁ ਚਾਹ ਦੇ ਕੱਪ ਪੀ ਗਿਆ ਅਤੇ ਅੱਜ ਜਿਹੜੀ ਉਮਰ ਦੇ ਵਿੱਚ ਮੈਂ ਬੈਠਾ, ਮੈਨੂੰ ਇਹ ਚਾਹ ਦਾ ਕੱਪ ਭੁੱਲਦਾ ਨਹੀਂ ਹੈ। ਨਾ ਡਾਕਟਰ ਸਤਨਾਮ ਸਿੰਘ ਜੱਸਲ ਸਾਹਿਬ ਭੁੱਲਦੇ ਨੇ, ਨਾ ਉਹ ਚਾਹ ਦਾ ਕੱਪ ਭੁੱਲਦਾ ਹੈ। ਅਤੇ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਕਿ ਇੱਕ ਅਧਿਆਪਕ ਦਾ, ਇੱਕ ਟੀਚਰ ਦਾ ਆਪਣੇ ਵਿਦਿਆਰਥੀਆਂ ਪ੍ਰਤੀ ਜਿਹੜਾ ਰਵੱਈਆ ਹੋਣਾ ਚਾਹੀਦਾ, ਉਹ ਮਾਂ ਵਰਗਾ ਹੋਣਾ ਚਾਹੀਦਾ। ਜਿਵੇਂ ਮਾਂ ਹੁੰਦੀ ਹੈ ਨਾ, ਆਪਣੇ ਬੱਚੇ ਨੂੰ ਉਹ ਉਹਦਾ ਮੂੰਹ ਵੇਖ ਕੇ ਹੀ ਉਹ ਪਤਾ ਲਾ ਲੈਂਦੀ ਹੈ ਵੀ ਇਹਦਾ ਮੂੰਹ ਅੱਜ ਕਿਵੇਂ ਜਿਹਾ ਕੁਮਲਾਇਆ ਜਿਹਾ ਹੋਇਆ, ਇਹਨੂੰ ਕੋਈ ਭੁੱਖ ਲੱਗੀ ਹੋਏਗੀ, ਇਹਨੂੰ ਨੀਂਦ ਆਉਂਦੀ, ਕੁਛ ਵੀ ਹੈ, ਯਾਨੀ ਮਾਂ ਵਰਗਾ ਰੋਲ ਹੁੰਦਾ ਹੈ। ਅਤੇ ਡਾਕਟਰ ਸਤਨਾਮ ਸਿੰਘ ਜੱਸਲ ਸਾਹਿਬ ਨੇ ਉਸ ਦਿਨ ਜਿਹੜਾ ਰੋਲ ਨਿਭਾਇਆ ਮੇਰੇ ਨਾਲ, ਮੈਨੂੰ ਐਂ ਲੱਗਦਾ ਹੈ ਕਿ ਉਹ ਮਾਂ ਵਰਗਾ ਰੋਲ ਸੀ। ਮੇਰਾ ਚਿਹਰਾ ਵੇਖ ਕੇ ਉਹਨਾਂ ਨੇ ਨੋਟ ਕਰ ਲਿਆ ਕਿ ਇਹਨੂੰ ਸੁਸਤੀ ਚੜ੍ਹੀ ਹੈ, ਤਾਂ ਪੇਪਰ ਨਾ ਕਿਤੇ ਖਰਾਬ ਹੋ ਜੇ। ਅਤੇ ਮੇਰੀ ਜਿਹੜੀ ਉਹ ਮਦਦ ਕੀਤੀ, ਦੋ ਗਲਾਸ ਪਾਣੀ ਦੇ ਪਿਆਏ ਆਪ ਜਾ ਕੇ।
ਤੇ ਖੁਦ ਚਾਹ ਦਾ ਕੱਪ ਲਿਆ ਕੇ ਦਿੱਤਾ। ਉਹ ਮੈਨੂੰ ਭੁੱਲ ਨਹੀਂ ਰਿਹਾ। ਮੈਂ ਤਾਂ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਹੈ ਕਿ ਕਈ ਗੱਲਾਂ ਜ਼ਿੰਦਗੀ ਦੇ ਵਿੱਚ ਮਿੱਠੀਆਂ ਯਾਦਾਂ ਬਣ ਜਾਂਦੀਆਂ ਨੇ ਤੇ ਇਹ ਮਿੱਠੀ ਯਾਦ ਸੀ ਜਿਹੜੀ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਤੇ ਇਸ ਵੀਡੀਓ ਰਾਹੀਂ ਮੈਂ ਡਾਕਟਰ ਸਤਨਾਮ ਸਿੰਘ ਜੱਸਲ ਸਾਹਿਬ ਦਾ ਮੈਂ ਧੰਨਵਾਦ ਵੀ ਕਰਦਾ। ਧੰਨਵਾਦ ਤਾਂ ਮੈਂ ਉਸ ਦਿਨ ਵੀ ਕੀਤਾ ਸੀ, ਪਰ ਅੱਜ ਦੁਬਾਰਾ ਫੇਰ, ਕਿਉਂਕਿ ਇਹ ਰਿਕਾਰਡ ਬਣ ਰਿਹਾ ਹੈ, ਔਨ the record ਬੋਲ ਰਿਹਾ ਮੈਂ ਵੀਡੀਓ ਰਾਹੀਂ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਤੁਹਾਨੂੰ ਬੇਨਤੀ ਇਹ ਕਰਨੀ ਚਾਹੁੰਦਾ ਕਿ ਇਸ ਚੰਗੇ ਟੀਚਰ ਦੇ ਇਸ ਗੁਣ ਨੂੰ ਹੋਰ ਲੋਕਾਂ ਤੱਕ ਸ਼ੇਅਰ ਕਰਕੇ ਗਾਂਹ ਦੀ ਗਾਂਹ ਭੇਜਿਓ, ਤਾਂ ਜੋ ਬਾਕੀ ਟੀਚਰ ਜਿਹੜੇ ਕਈ ਹੁੰਦੇ ਨੇ ਪਰ ਚਾਂਸ ਟੀਚਰ ਬਣਦੇ ਨੇ, ਪਰ ਟੀਚਰਾਂ ਵਾਲਾ ਕਈ ਵਾਰੀ ਗੁਣ ਨਹੀਂ ਹੁੰਦਾ ਉਹਨਾਂ ਦੇ ਵਿੱਚ। ਬਹੁਤ ਸਾਰੇ ਟੀਚਰ ਅੱਛੇ ਹੁੰਦੇ ਨੇ, ਪਰ ਟਾਵਾਂ ਟਾਵਾਂ ਕਿਤੇ ਕਿਤੇ ਇਹੋ ਜਿਹਾ ਹੁੰਦਾ ਵੀ ਲਾਪਰਵਾਹੀ ਜਾਂ ਕਿਤੇ ਹੁੰਦੀ ਇਹੋ ਜਿਹੀ ਗੱਲ, ਤਾਂ ਜੋ ਲੋਕਾਂ ਤੱਕ ਇਹ ਗੱਲ ਜਾਵੇ ਕਿ ਟੀਚਰ ਦਾ ਰਵੱਈਆ ਜਿਹੜਾ ਹੁੰਦਾ ਹੈ ਵਿਦਿਆਰਥੀ ਨਾਲ, ਉਹ ਮਾਂ ਵਰਗਾ ਹੀ ਹੋਣਾ ਚਾਹੀਦਾ। ਤਾਂ ਮੈਂ ਆਪਣੇ ਇਸ ਟੀਚਰ ਨੂੰ ਅੱਜ ਫਿਰ ਸਤਿਕਾਰ ਭੇਂਟ ਕਰਦਾ ਹੋਇਆ ਆਪਣੀ ਗੱਲ ਬੰਦ ਕਰਦਾ ਤੇ ਉਹ ਤੁਹਾਨੂੰ ਬੇਨਤੀ ਕਰਦਾ ਕਿ ਇਹਨੂੰ ਹੋਰ ਲੋਕਾਂ ਤੱਕ ਸ਼ੇਅਰ ਕਰ ਦਿਆ ਕਰੋ। ਤੇ Meghraj Ralla ਮੇਰਾ ਨਾਂ ਤੇ ਮੇਰੇ YouTube channel ਦਾ ਨਾਮ ਵੀ Meghraj Ralla, ਉਹਨੂੰ ਸਬਸਕ੍ਰਾਈਬ ਕਰਕੇ ਮੈਨੂੰ ਆਪਦਾ ਦੋਸਤ ਬਣਾ ਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।